ਹਾਂਜੀ।
ਮੇਰਾ ਨਾਮ ਸ਼ਿਵਿੰਦਰ ਸਿੰਘ ਆ, ਸੰਦੀਪ ਕੌਰ ਦਾ ਮੈਂ ਹਸਬੈਂਡ ਹਾਂ ਜੀ। ਔਰ ਸਰ, ਸਕੂਲ ਦੇ ਵਿੱਚ ਜਦੋਂ ਦੇ ਪ੍ਰਿੰਸੀਪਲ ਨੇ ਜੁਆਇਨ ਕੀਤਾ, ਜਿਹੜੇ ਜਗਦੀਸ਼ ਕੌਰ ਨੇ, ਤੇ ਉਦੋਂ ਤੋਂ ਹੀ ਸਰ ਮੈਂਟਲੀ ਜਿਹੜਾ ਹਰਾਸਮੈਂਟ ਬਹੁਤ ਜ਼ਿਆਦਾ ਕੀਤਾ ਜਾ ਰਿਹਾ। ਗੱਲ-ਗੱਲ ਦੇ ਉੱਤੇ ਸਰ ਇਹਨਾਂ ਨੂੰ ਟੌਰਚਰ ਕੀਤਾ ਜਾਂਦਾ। ਗੱਲ-ਗੱਲ ਤੇ ਸਰ ਕਹਿੰਦੇ ਵੀ ਇਹਨਾਂ ਦੀ ਪਰਵਰਿਸ਼ ਨਹੀਂ ਚੰਗੀ ਹੋਈ, ਇਹ ਕੰਮ ਨਹੀਂ ਕਰਦੇ ਹੈਗੇ ਜੀ। ਕੋਈ ਵੀ ਸਰ ਕੰਮ ਕਰਕੇ ਲੈ ਕੇ ਜਾਣਾ, ਕੋਈ ਨਾ ਕੋਈ ਉਹਦੇ ਵਿੱਚ ਨੁਕਤਾਚੀਨੀ ਕੱਢ ਹੀ ਦਿੰਦੇ। ਸਰ, ਪਿੰਡ ਦੇ ਵਿੱਚ ਜਾ ਕੇ ਤੁਸੀਂ ਪਤਾ ਕਰ ਲਓ, ਪਹਿਲਾਂ ਵੀ ਇਸ ਪ੍ਰਿੰਸੀਪਲ ਦੇ, ਜਗਜੀਤ ਕੌਰ ਦੇ ਖਿਲਾਫ ਬਹੁਤ ਸਾਰੀਆਂ ਕੰਪਲੇਂਟਸ ਗਈਆਂ ਨੇ ਪੰਚਾਇਤ ਦੇ ਵੱਲੋਂ। ਸਰ, ਬਿਹੇਵੀਅਰ ਇਹਦਾ ਬਿਲਕੁਲ ਨਹੀਂ ਸਹੀ, ਡੀਲਿੰਗ ਇਹ ਟੀਚਰਾਂ ਦੇ ਨਾਲ ਇਹ ਨਹੀਂ ਬਿਲਕੁਲ ਸਹੀ ਕਰਦੀ। ਸਰ, ਇਸ ਦੁੱਖ ਤੋਂ ਪਹਿਲਾਂ ਵੀ ਜਿਹੜੇ ਸੱਤ ਟੂ ਅੱਠ ਟੀਚਰ ਜਿਹੜੇ ਜੌਬ ਛੱਡ ਕੇ ਜਾ ਚੁੱਕੇ ਆ, ਕਿਉਂਕਿ ਸਰ ਕੋਈ ਵੀ ਨਹੀਂ ਚਾਹੁੰਦਾ ਵੀ ਮੈਂਟਲੀ ਹਰਾਸਮੈਂਟ ਹੋਵਾਂ, ਠੀਕ ਹੈ ਜੀ। ਪਰ ਇਹ ਮੈਡਮ ਆਪਣੇ ਰੈਗੂਲਰ ਆ ਜੀ, ਤੇ ਇਸ ਕਰਕੇ ਫਿਰ ਆਪਾਂ ਜੌਬ ਤਾਂ ਨਹੀਂ ਛੱਡ ਸਕਦੇ ਸਰ, ਜੌਬ ਤਾਂ ਕਰਨੀ ਪੈਣੀ ਆ ਸਰ। ਮੇਰੀ ਤਾਂ ਸਰ ਵੀ ਇਹੀ ਅਪੀਲ ਆ ਤੁਹਾਨੂੰ ਸਰ ਵੀ ਜਿਹੜੀ ਬਣਦੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਆ। ਇਨ ਦਾ ਕੇਸ ਜੇ ਕੁਛ ਇਹਨਾਂ ਨੂੰ ਹੋ ਜਾਂਦਾ sir, who are responsible for this?
ਕੀ ਕੀਤਾ ਸੀ ਇਹਨਾਂ ਨੇ, ਕੀ ਕੀਤਾ?
ਇਹਨਾਂ ਸਰ ਕੋਈ ਟੈਬਲੇਟ ਖਾ ਲਈ ਜੀ।
ਕੀ ਤੁਹਾਨੂੰ ਕਦੋਂ ਪਤਾ ਲੱਗਿਆ ਕਿ
ਫੋਨ ਫੋਨ ਆਇਆ ਸੀਗਾ ਜੀ ਉਹ ਤੇ, ਫਿਰ ਇਹਨਾਂ ਨੇ ਮੈਨੂੰ ਦੱਸਤਾ ਜੀ। ਫਿਰ ਮੈਂ ਇਮੀਡੀਏਟਲੀ ਸਰ ਮੈਂ ਉਦੋਂ ਹੀ ਗਿਆ ਸਕੂਲ 'ਚ। I think ਤਿੰਨ ਵੀਹ ਹੋਣ ਵਾਲੇ ਸੀ ਸਰ, ਛੁੱਟੀ ਦਾ ਟਾਈਮ ਸੀ।
ਟੈਬਲੇਟ ਦਾ ਪਤਾ ਲੱਗਾ ਕਿਹੜੀ ਟੈਬਲੇਟ?
ਨ- ਨਹੀਂ ਸਰ, ਇਸ ਬਾਰੇ ਨਹੀਂ ਪਤਾ ਹੈਗਾ।
ਕਿੱਥੋਂ ਮਿਲੀ, ਕਿੱਥੋਂ ਟੈਬਲੇਟ?
ਇਹ ਸਰ, ਇਹ ਦੇਖੋ ਤੰਗ ਆ ਕੇ ਇਹਨਾਂ ਦੇ ਜਿਹੜੇ ਆਪਣੇ ਪ੍ਰਿੰਸੀਪਲ ਸੀ, ਕਹਿੰਦੀ ਮੇਰੇ ਅਕੋਰਡਿੰਗ ਕੰਮ ਨਹੀਂ ਕਰਨਾ, ਆ ਚੱਕ ਆ ਖਾ ਲਓ। ਇਹ ਸਰ ਇੱਕ ਮੰਥ ਤੋਂ ਪੂਰਾ ਮੈਂਟਲੀ ਹਰਾਸਮੈਂਟ ਕੀਤਾ ਜਾ ਰਿਹਾ ਸੀ। ਫਿਰ ਕੱਲ ਇਹਨਾਂ ਨੇ ਫਿਰ ਇਹ ਕਦਮ ਚੱਕਿਆ ਸਰ। ਔਰ ਸਰ, ਕੱਲ ਮੈਂ ਮਿਲਣ ਵੀ ਗਿਆ ਸੀ ਜਦੋਂ ਇਹਨਾਂ ਦਾ ਫੋਨ ਆ ਗਿਆ ਤਿੰਨ ਵਜੇ ਮੈਨੂੰ, ਤੇ ਉਦੋਂ ਜਾ ਰਹੇ ਸੀ ਮੈਡਮ। ਮੈਂ ਮੈਡਮ ਨੂੰ ਬੜਾ ਪੋਲਾਈਟਲੀ ਬੋਲਿਆ, ਮੈਂ ਕਿਹਾ ਮੈਡਮ ਵੀ ਮੇਰੀ ਗੱਲ ਸੁਣੋ ਪੰਜ ਮਿੰਟ। ਅਹ ਕਹਿੰਦੀ ਸਰ ਵੀ ਮੇਰੇ ਘਰ ਦੇ ਵੇਟ ਕਰ ਰਹੇ ਆ, ਮੈਂ ਜਾਣਾ। ਮੈਂ ਕਿਹਾ ਮੈਡਮ ਪਲੀਜ਼ ਰਿਕੁਐਸਟ ਆ, ਦੋ ਮਿੰਟ ਗੱਲ ਸੁਣ ਲਓ ਮੇਰੀ ਆ ਕੇ, ਵੀ ਬਾਹਰ ਆ ਕੇ ਸੁਣ ਲਓ, ਗੱਡੀ ਚੋਂ ਬਾਹਰ ਆ ਕੇ। ਮੈਂ ਕਿਹਾ ਮੈਡਮ ਵੀ ਇੱਥੇ ਸਕੂਲ ਦੇ ਵਿੱਚ ਕਿੰਨਾ ਜ਼ਿਆਦਾ ਮੈਂਟਲੀ ਹਰਾਸਮੈਂਟ ਹੁੰਦਾ, ਮੈਨੂੰ ਡੇਲੀ ਆ ਕੇ ਦੱਸਦੇ ਆ। ਕਹਿੰਦੇ ਤੁਹਾਨੂੰ ਗੱਲ ਕਰਨ ਦਾ ਤੁਹਾਡਾ ਵੇ ਨਹੀਂ ਵਧੀਆ ਹੈਗਾ। ਕਹਿੰਦੀ ਜੇ ਗੱਲ ਕਰਨੀ ਹੈ ਤੁਸੀਂ ਟਾਈਮ ਤੇ ਆਇਆ ਕਰੋ। ਇੰਨਾ ਕਹਿ ਕੇ ਸਰ ਉਹ ਗੱਡੀ ਦੇ ਵਿੱਚ ਚਲੇ ਗਏ।
ਤੁਸੀਂ ਕੀ ਕੰਮ ਕਰਦੇ ਹੋ?
ਮੈਂ ਵੀ ਸਰ ਕਾਲਜ ਦੇ ਵਿੱਚ ਟੀਚ ਕਰਦਾ ਜੀ।
ਤੁਸੀਂ ਲੈਕਚਰਾਰ ਹੋ ਮਤਲਬ ਕਾਲਜ ਮੈਨੂੰ ਲੱਗਦਾ ਸਰ ਇਹ ਜਿਹੜਾ ਕਦਮ ਚੁੱਕਿਆ ਗਲਤੀ ਹੈ, ਮਤਲਬ ਜੇ ਕੋਈ ਕੰਪਲੇਂਟ ਵਗੈਰਾ ਕਰ ਲੈਂਦੇ, ਕੋਈ ਸ਼ਿਕਾਇਤਾਂ ਕੀਤੀਆਂ ਤੁਸੀਂ?
ਅਸਿਸਟੈਂਟ ਪ੍ਰੋਫੈਸਰ ਹਾਂ। ਸਰ, ਮੈਂ ਤੁਹਾਨੂੰ ਐਕਚੁਅਲੀ ਦੱਸ ਚੁੱਕਿਆ, ਪਿੰਡ ਦੇ ਵਿੱਚੋਂ ਵੀ ਬੱਚਿਆਂ ਦੇ ਵੱਲੋਂ ਵੀ ਬਹੁਤ ਸਾਰੀਆਂ ਕੰਪਲੇਂਟਾਂ ਗਈਆਂ ਨੇ ਸਰ। ਪਹਿਲਾਂ ਵੀ ਇਹਨਾਂ ਦੀ ਵੀਡੀਓਜ਼ ਆਈ ਸੀਗੀ ਆਪਣੇ ਮਲੋਟ ਲਾਈਵ ਤੇ ਹੋਰ ਚੈਨਲਸ ਤੇ, ਪਰ ਸਰ ਕੋਈ ਕਾਰਵਾਈ ਨਹੀਂ ਹੋਈ। ਇਹਦਾ ਇਹ ਕਹਿਣਾ ਵੀ ਮੈਨੂੰ ਕੁਛ ਕੋਈ ਮੇਰਾ ਕੁਛ ਨਹੀਂ ਵਿਗਾੜ ਸਕਦਾ, ਉੱਪਰ ਤੱਕ ਮੇਰੇ ਲਿੰਕ ਨੇ ਜੀ, ਜੋ ਵੀ ਉੱਧਰ ਸੁਪੀਰੀਅਰ ਆਫੀਸਰ ਨੇ ਉਹਨਾਂ ਦੇ ਨਾਲ। ਤੇ ਇਸ ਕਰਕੇ ਸਰ ਇਹ ਤਾਂ ਕਿਸੇ ਨੂੰ ਵੀ ਮਤਲਬ ਕਹਿੰਦੇ ਆ ਵੀ ਬਸ ਮੈਂ ਹੀ ਆ, ਵੀ ਕੰਮ ਕਰਨਾ ਮੇਰੇ ਅਕੋਰਡਿੰਗ ਕਰੋ, ਅਦਰਵਾਈਜ਼ you will fire.
ਹਾਂ ਮੈਮ, ਕੀ ਨਾਂ ਕੀ ਹੈ ਤੁਹਾਡਾ?
ਮੇਰਾ ਨਾਮ ਸੰਦੀਪ ਕੌਰ ਆ। ਮੈਂ ਪੰਜਾਬ ਸਕੂਲ ਸਿੱਖਿਆ ਬੋਰਡ ਆਦਰਸ਼ ਸੀਨੀਅਰ ਸੈਕੰਡਰੀ ਸਕੂਲ ਇੰਨਾ ਖੇੜਾ ਵਿਖੇ ਪੰਜਾਬੀ ਲੈਕਚਰਾਰ ਵਜੋਂ ਸੇਵਾ ਨਿਭਾ ਰਹੀ ਹਾਂ। ਸਾਡੇ ਜਿਹੜੇ ਸਕੂਲ ਦੇ ਪ੍ਰਿੰਸੀਪਲ ਜਗਜੀਤ ਕੌਰ ਨੇ, ਉਹਨਾਂ ਦੁਆਰਾ ਸਾਨੂੰ ਬਹੁਤ ਜ਼ਿਆਦਾ ਮੈਂਟਲੀ ਟੌਰਚਰ ਕੀਤਾ ਜਾਂਦਾ ਵਾ। ਬਾਰ-ਬਾਰ ਆਫਿਸ ਵਿੱਚ ਬੁਲਾ ਕੇ ਹਰ ਗੱਲ 'ਤੇ ਜਲੀਲ ਕੀਤਾ ਜਾਂਦਾ ਆ। ਇੱਥੋਂ ਤੱਕ ਕਿ ਸਾਡੀਆਂ ਪਰਵਰਿਸ਼ਾਂ ਵੀ ਪਰਖੀਆਂ ਜਾਂਦੀਆਂ ਨੇ। ਮੈਨੂੰ ਖੁਦ ਮੈਡਮ ਨੇ ਆਫਿਸ ਵਿੱਚ ਬੁਲਾ ਕੇ ਇਹ ਗੱਲ ਕਹੀ ਆ ਕਿ ਤੇਰੀ ਪਰਵਰਿਸ਼ ਵਧੀਆ ਨਹੀਂ ਹੋਈਗੀ। ਕਰੈਕਟਰ 'ਤੇ ਉਂਗਲੀ ਚੱਕੀ ਜਾਂਦੀ ਆ, ਬਾਰ-ਬਾਰ ਇੱਕੋ ਗੱਲ ਕਹੀ ਜਾਂਦੀ ਆ, ਤੁਹਾਡਾ ਕਰੈਕਟਰ ਸਹੀ ਨਹੀਂ, ਤੁਸੀਂ ਆਪਣੇ ਆਸੇ-ਪਾਸੇ ਦੇ ਕਿਤੇ ਵੀ ਏਰੀਏ 'ਚ ਜਾ ਕੇ ਆਪਦੇ ਕਰੈਕਟਰ ਬਾਰੇ ਪੁੱਛ ਸਕਦੇ ਹੋ। ਇਸ ਤੋਂ ਇਲਾਵਾ ਜਿਵੇਂ ਰਿਕਾਰਡ ਆ ਜਿਹੜਾ ਮੈਂ ਮੇਨਟੇਨ ਕਰਦੀ ਹਾਂ, ਜੇ ਉਹਦੇ ਵਿੱਚ ਮੈਨੂੰ ਬਦਲਾਅ ਕਰਨ ਲਈ ਕਹਿੰਦੇ ਨੇ, ਜੇ ਮੈਂ ਮਨ੍ਹਾ ਕਰਦੀ ਹਾਂ ਤਾਂ ਮੈਨੂੰ ਸਿੱਧਾ ਕਹਿ ਦਿੱਤਾ ਜਾਂਦਾ ਆ ਕਿ ਮੇਰੀ ਪਹੁੰਚ ਬਹੁਤ ਉੱਪਰ ਤੱਕ ਆ, ਜੇਕਰ ਤੂੰ ਮੇਰੀ ਇਹ ਗੱਲ ਨਾ ਮੰਨੀ ਤਾਂ ਮੈਂ ਤੇ ਰਿਟਨ ਦੇ ਵਿੱਚ ਉੱਪਰ ਭੇਜ ਦੇਵਾਂਗੀ ਅਤੇ ਤੇਰੇ ਉੱਤੇ ਬਣਦੀ ਕਾਰਵਾਈ ਆ ਜਿਹੜੀ ਉਹ ਕਰਵਾਈ ਜਾਵੇਗੀ। ਸਾਨੂੰ ਬੜਾ ਦੁਖੀ ਕੀਤਾ ਹੋਇਆ, ਹਰ ਗੱਲ ਗੱਲ 'ਤੇ, ਨਿੱਕੀ ਨਿੱਕੀ ਗੱਲ 'ਤੇ ਸਾਨੂੰ ਜਲੀਲ ਕੀਤਾ ਜਾਂਦਾ ਆ, ਬੱਚਿਆਂ ਦੇ ਵਿੱਚ ਵੀ ਜਲੀਲ ਕੀਤਾ ਜਾਂਦਾ ਆ।
ਤੁਸੀਂ ਅੱਜ ਕੀ ਕੀਤਾ? ਕਿੰਨੇ ਵਜੇ ਗਏ ਸਕੂਲ? ਕੀ ਹੋਇਆ?
ਕੱਲ੍ਹ ਸਕੂਲ ਮੈਂ ਮਾਰਨਿੰਗ ਉਹੀ ਨੌ ਅੱਠ ਪੰਜਾਹ 'ਤੇ ਸਕੂਲ ਪਹੁੰਚੀ ਹਾਂ ਅਤੇ ਤਿੰਨ ਵਜੇ ਇਹਨਾਂ ਨੇ ਮੈਨੂੰ ਦੁਬਾਰਾ ਬੁਲਾਇਆ ਵਾ। ਇੱਕ ਸਪਸ਼ਟੀਕਰਨ ਮੰਗਿਆ ਸੀ ਇਹਨਾਂ ਨੇ ਮੇਰੇ ਤੋਂ। ਉਹ ਸਪਸ਼ਟੀਕਰਨ ਮੈਂ ਇਹਨਾਂ ਕੋਲੇ ਦੋ ਵਾਰ ਲੈ ਕੇ ਗਈ ਹਾਂ। ਦੋ ਵਾਰ ਇਹਨਾਂ ਨੂੰ ਉਹ ਮੇਰਾ ਸਪਸ਼ਟੀਕਰਨ ਪਸੰਦ ਨਹੀਂ ਆਇਆ। ਉਹ ਚਾਹੁੰਦੇ ਆ ਵੀ ਮੈਂ ਉਹਨਾਂ ਦੇ ਅਨੁਸਾਰ ਲਿਖਾਂ। ਮੈਂ ਆਪਣਾ ਸਪਸ਼ਟੀਕਰਨ ਉਹਨਾਂ ਦੇ ਅਨੁਸਾਰ ਕਿਉਂ ਲਿਖਾਂ? ਕੱਲ੍ਹ ਵੀ ਇਸ ਗੱਲ ਲਈ ਮੈਨੂੰ ਬਹੁਤ ਮੈਂਟਲੀ ਹਿਰਾਸ ਕੀਤਾ ਗਿਆ ਸਪਸ਼ਟੀਕਰਨ ਦੇ ਲਈ ਵੀ ਜਿਵੇਂ ਮੈਂ ਤੈਨੂੰ ਕਿਹਾ ਤੂੰ ਉੱਦਾਂ ਹੀ ਲਿਖ। ਉਹ ਮੈਂ ਕਿਵੇਂ ਚੀਜ਼ ਲਿਖ ਸਕਦੀ ਹਾਂ ਜੀ? ਜਿਸ ਕਰਕੇ ਮੈਂ ਬਹੁਤ ਅਪਸੈਟ ਹੋਈ ਅਤੇ ਮੈਨੂੰ ਹੋਰ ਕੋਈ ਵੀ ਰਾਹ ਵਾ ਜਿਹੜਾ ਉਹ ਨਹੀਂ ਲੱਭਿਆ ਗਾ। ਰੋਜ਼ ਰੋਜ਼ ਦੀ ਮੈਂਟਲੀ ਟੌਰਚਰ ਹੋਣ ਨਾਲੋਂ ਚੰਗਾ ਸੀ ਵੀ ਫਿਰ ਆਪਣੇ ਆਪ ਨੂੰ ਹੀ ਖਤਮ ਕਰ ਲਈਏ, ਘੱਟੋ ਘੱਟ ਛੁਟਕਾਰਾ ਹੋ ਜੂ ਸਾਡਾ।
ਕੀ ਕੀਤਾ ਕੀ ਫਿਰ ਤੁਸੀਂ? ਕੀ- ਕੀ ਖਾਧਾ, ਕੀ ਹੋਇਆ?
ਮੈਂ ਗੋਲੀਆਂ ਖਾਧੀਆਂ ਸੀ।
ਖਾਧੀ?
ਉਹ ਨਹੀਂ ਪਤਾ ਉਹਦੀਆਂ ਨਾਮ ਸਲਿੱਪ ਦਾ, ਪੰਜ ਗੋਲੀਆਂ ਸੀ।
ਕਿਸੇ ਕੋਈ ਇਹਦੀ ਕੋਈ ਪਹਿਲਾਂ ਸ਼ਿਕਾਇਤ ਸਕੂਲ ਕੋਈ?
ਇਹ ਉਹ ਨਹੀਂ ਦਿੱਤੀਆਂ ਸੀ ਜੀ। ਮੈਂ ਜਦੋਂ ਉੱਥੇ ਖੜ੍ਹੀ ਹਾਂ, ਮੈਂ ਕਿਹਾ ਵੀ ਮੈਡਮ ਮੈਂ ਕੁਛ ਕਰ ਲੂੰ, ਜਿੰਨਾ ਤੁਸੀਂ ਮੈਨੂੰ ਪੈ ਮੈਂਟਲੀ ਪ੍ਰੈਸ਼ਰਾਈਜ਼ਡ ਕਰ ਰਹੇ ਹੋ, ਮੇਰਾ ਛੋਟਾ ਜਿਹਾ ਬੱਚਾ, ਮੇਰੇ ਤੋਂ ਇੰਨਾ ਪ੍ਰੈਸ਼ਰ ਨਹੀਂ ਝੱਲਿਆ ਜਾਂਦਾ, ਅੱਕ ਕੇ ਮੈਂ ਕੁਛ ਨਾ ਕੁਛ ਕਰੂੰਗੀ। ਉਦੋਂ ਉਹਨਾਂ ਨੇ ਉਹ ਕੱਢ ਕੇ ਟੈਬਲੇਟ ਰੱਖ ਦਿੱਤੀਆਂ।
ਹਾਂਜੀ ਮੈਮ, ਇੱਕ ਨਾ ਸਕੂਲ ਦੇ ਵੱਲੋਂ ਲੈਕਚਰਰ, ਪੰਜਾਬੀ ਲੈਕਚਰਰ ਵੱਲੋਂ ਕੋਈ ਨਸ਼ੀਲੀ ਗੋਲੀਆਂ ਜਾਂ ਕੁਛ ਗੋਲੀਆਂ ਖਾਧੀਆਂ ਗਈਆਂ ਸੀ, ਕੀ ਮਾਮਲਾ? ਤੁਹਾਡੇ ਤੇ ਇਲਜ਼ਾਮ ਲਾਏ ਜਾ ਰਹੇ ਨੇ ਵੀ ਉਹ ਹਰਾਸਮੈਂਟ ਕਰਦੇ ਆ ਮੈਨੂੰ, ਜਾਤੀ ਵੱਲੋਂ ਜਿਹੜੀ ਆਪਦੀ ਹੈ, ਮੇਰੀ ਫੈਮਿਲੀ ਬਾਰੇ ਹੋਰ ਟ੍ਰੀਟਮੈਂਟ ਕਰਦੇ ਆ, ਕੰਮ ਨਹੀਂ ਕਰਦੇ। ਕੀ ਮਾਮਲਾ ਕੀ ਹੈ ਜੀ?
ਜ਼ਰੂਰ ਸੰਦੀਪ ਕੌਰ ਲੈਕਚਰਰ ਪੰਜਾਬੀ ਸਕੂਲ 'ਚ ਕੰਮ ਕਰਦੇ ਨੇ, ਲੇਕਿਨ ਸਕੂਲ ਦੇ ਵਿੱਚ ਉਹਨਾਂ ਦਾ ਕੋਈ ਵੀ ਐਸਾ ਕੋਈ ਰਿਕਾਰਡ ਮੇਰੇ ਕੋਲ ਐਸਾ ਨਹੀਂ ਹੈ ਵੀ ਮੈਂ ਉਹਨੂੰ ਕੁਛ ਗਲਤ ਕਿਹਾ ਹੋਏ। ਸਕੂਲ ਦੇ ਵਿੱਚ ਐਸਾ ਕੁਛ ਵੀ ਨਹੀਂ ਹੋਇਆ। ਕੱਲ੍ਹ ਸਕੂਲ ਲੱਗਾ, ਪ੍ਰੋਪਰ ਨੌ ਵਜੇ ਸਕੂਲ ਆਏ ਨੇ ਉਹ, ਤਿੰਨ ਵੀਹ 'ਤੇ ਸਕੂਲ 'ਤੇ ਬਿਲਕੁਲ ਠੀਕ ਠਾਕ ਗਏ ਨੇ। ਸਕੂਲ ਵਿੱਚ ਕੈਮਰੇ ਉਪਲਬਧ ਨੇ, ਤੁਸੀਂ ਚੈੱਕ ਕਰ ਸਕਦੇ ਹੋ, ਕੋਈ ਵੀ ਦੇਖ ਸਕਦਾ ਵੀ ਉਹ ਬਿਲਕੁਲ ਸਹੀ ਸਲਾਮਤ ਆਏ ਨੇ, ਸਹੀ ਸਲਾਮਤ ਹੀ ਗਏ ਨੇ। ਐਂਡ ਘਰ ਜਾ ਕੇ ਉਹਨਾਂ ਨਾਲ ਕੁਛ ਹੋਇਆ ਹੋਵੇ, ਮੈਂ ਕੁਛ ਨਹੀਂ ਕਹਿ ਸਕਦੀ। ਮੈਨੂੰ ਉਹਨਾਂ ਦੀ ਗੋਲੀਆਂ ਖਾਣ ਬਾਰੇ ਜਾਂ ਕੋਈ ਹੋਰ ਚੀਜ਼ ਜੋ ਵੀ ਕੁਛ ਹੋਈ ਹੈ, ਜੇ ਕੁਛ ਹੋਇਆ ਤਾਂ ਮੈਨੂੰ ਉਹਦੇ ਬਾਰੇ ਕੋਈ ਪਤਾ ਨਹੀਂ ਹੈ।
ਉਹਨਾਂ ਨੇ ਤਾਂ ਇਹ ਇਲਜ਼ਾਮ ਲਾਇਆ ਹੈ ਉਹਨੇ ਕੈਮਰੇ ਸਾਹਮਣੇ ਵੀ ਮੈਨੂੰ ਆਪ ਨੇ ਪੰਜ ਗੋਲੀਆਂ ਦਿੱਤੀ ਹੈ ਵੀ ਇਹ ਤੂੰ ਖਾ ਲੈ ਤੇ ਮਰ ਜਾ।
ਨਹੀਂ ਨਹੀਂ, ਐਸਾ ਬਿਲਕੁਲ ਵੀ ਨਹੀਂ ਹੈ, ਐਸਾ ਬਿਲਕੁਲ ਵੀ ਨਹੀਂ ਹੈ। ਹਾਂ, ਛੁੱਟੀ ਦੇ ਸਮੇਂ ਤਿੰਨ ਸਾਢੇ ਤਿੰਨ ਵਜੇ ਦੇ ਕਰੀਬ ਉਹਨਾਂ ਦੇ ਹਸਬੈਂਡ ਉਹਨਾਂ ਨੂੰ ਲੈਣ ਆਏ ਸੀ ਔਰ ਉਹਨਾਂ ਨੇ ਮੈਨੂੰ ਗੱਡੀ ਤੋਂ ਉਤਾਰ ਕੇ ਸਪੈਸ਼ਲ ਪੁੱਛਿਆ ਹੈ ਵੀ ਮੈਡਮ ਗੱਲ ਕਰਨੀ ਹੈ। ਮੈਂ ਉਤਰੀ ਵੀ ਹੈਗੀ ਹਾਂ, ਤਾਂ ਮੈਨੂੰ ਉਹਨਾਂ ਨੇ ਜਦੋਂ ਉਤਰੀ ਹਾਂ ਤਾਂ ਉਹਨਾਂ ਨੇ ਮੈਨੂੰ ਥੋੜ੍ਹਾ ਜਿਹਾ ਗਲਤ ਤਰੀਕੇ ਨਾਲ ਪੁੱਛਣਾ ਸ਼ੁਰੂ ਕਰਤਾ ਵੀ ਸੂ ਮੇਰੀ ਕੁੜੀ ਨੂੰ, ਮੇਰੀ ਵਾਈਫ ਨੂੰ ਤੁਸੀਂ ਕਿਉਂ ਬੁਲਾਇਆ ਜਾਂ ਤੁਸੀਂ ਉਹਨੂੰ ਕੁਛ ਵੀ ਕਿਹਾ ਕਿ ਨਹੀਂ ਕਿਹਾ। ਤਾਂ ਮੈਨੂੰ ਉਹਦੀ ਟਿਊਨ ਠੀਕ ਨਹੀਂ ਲੱਗੀ। ਉਹਨਾਂ ਨੂੰ ਮੈਂ ਜ਼ਰੂਰ ਇਹ ਕਿਹਾ ਵੀ ਤੁਸੀਂ ਆਫਿਸ 'ਚ ਆਓ, ਬੈਠੋ, ਬੈਠ ਕੇ ਗੱਲ ਕਰਾਂਗੇ, ਹੁਣ ਛੁੱਟੀ ਦਾ ਟਾਈਮ ਹੈ ਤਾਂ ਮੇਰੇ ਕੋਲ ਇਸ ਟਾਈਮ ਟਾਈਮ ਕਰਨ ਗੱਲ ਕਰਨ ਦਾ ਟਾਈਮ ਨਹੀਂ, that's all. ਹੋਰ ਮੈਂ ਉਹਨਾਂ ਨੂੰ ਕੁਛ ਵੀ ਨਹੀਂ ਕਿਹਾ।
ਉਹਨਾਂ ਹਸਬੈਂਡ ਨੇ ਵੀ ਇਹ ਇਲਾਵਾ ਹੈ ਵੀ ਸਾਨੂੰ ਪਿਛਲੇ ਕੰਮ ਹੂੰ।
ਨਹੀਂ, ਮੈਂ ਉਹਨਾਂ ਦੇ ਹਸਬੈਂਡ ਨੂੰ ਕਦੇ ਮਿਲੀ ਹੀ ਨਹੀਂ। ਮੇਰੇ ਉਹਨਾਂ ਨਾਲ ਕਦੇ ਕਦੇ ਫਿਜ਼ੀਕਲੀ ਸਾਹਮਣੇ ਸਾਹਮਣੇ ਗੱਲਬਾਤ ਹੀ ਕਦੇ ਨਹੀਂ ਹੋਈ, ਨਾ ਮੈਂ ਉਹਨਾਂ ਨੂੰ ਕਦੇ ਦੇਖਿਆ। ਕੱਲ੍ਹ ਪਹਿਲੀ ਵਾਰ ਹੀ ਕੱਲ੍ਹ ਮੈਂ ਦੇਖਿਆ ਸੀਗਾ ਔਰ ਉਸ ਛੁੱਟੀ ਤੋਂ ਬਾਅਦ ਉਹ ਮੈਨੂੰ ਮਿਲੇ ਜ਼ਰੂਰ ਹੈ, ਪਰ ਮੈਂ ਉਹਨਾਂ ਨੂੰ ਇਹ ਕਿਹਾ ਵੀ ਕੱਲ੍ਹ ਜਾਂ ਸਕੂਲ ਟਾਈਮ 'ਤੇ ਆ ਕੇ ਤੁਸੀਂ ਜਦੋਂ ਮਰਜ਼ੀ ਗੱਲ ਕਰੋ। ਹੋਰ ਉਸ ਤੋਂ ਬਾਅਦ ਮੈਂ ਨਹੀਂ, ਕੋਈ ਨਹੀਂ, ਬਿਲਕੁਲ ਨਹੀਂ।
ਵੀ ਸਕੂਲ ਦੇ ਵਿੱਚ ਨਹੀਂ ਕੋਈ ਕੰਮ
ਤੁਸੀਂ ਬੱਚਿਆਂ ਨੂੰ ਪੁੱਛ ਸਕਦੇ ਹੋ, ਉਹ ਕਲਾਸਿਸ ਪੂਰੀਆਂ ਲੱਗੀਆਂ ਨੇ, ਉਹਨਾਂ ਨੇ ਪੂਰਾ ਕੰਮ ਕੀਤਾ ਸਕੂਲ ਦੇ ਵਿੱਚ, ਸਕੂਲ ਦੀ ਕੋਈ ਦਿੱਕਤ ਨਹੀਂ ਸੀ।
Thank you.